ਦੂਸਰਾ ਆਦਮ ਅਤੇ ਮਸੀਹ ਵਿਚਕਾਰ ਤੁਲਨਾ ਕੀਤੀ ਗਈ ਹੈ। ਆਦਮ ਇਸ ਧਰਤੀ ਦਾ ਪਾਣੀ ਸੀ ਅਤੇ ਮੁੜ ਜੀ ਉੱਠਿਆ। ਮਸੀਹ ਸਵਰਗ ਦਾ। ਅਸੀਂ ਆਦਮ ਦੇ ਵਾਂਗ ਮਿੱਟੀ ਦੇ ਬਣੇ ਮਨੁੱਖ ਹਾਂ, ਪਰ ਮਸੀਹ ਸਾਨੂੰ ਦੂਸਰਾ ਜੀਵਨ ਦੇਣਗੇ, ਜਿਸ ਨਾਲ ਅਸੀਂ ਵੀ ਸਵਰਗ ਦੇ ਪਾਣੀ ਬਣ ਜਾਵਾਂਗੇ। ਕੁਰਿੰਥੀਆਂ ਦੇ ਨਾਮ ਸੰਤ ਪੌਲਸ ਦਾ ਪਹਿਲਾ ਪੱਤਰ ਪੰਦਰਾਂ ਬਾਬ ਦਾ ਪੰਤਾਲੀ ਤੋਂ ਉਣੰਜਾ ਤੱਕ। ਅਸੀਂ ਸਵਰਗ ਦੇ ਮਨੁੱਖ ਦੇ ਰੂਪ ਵੀ ਧਾਰਨ ਕਰਾਂਗੇ। ਇਸ ਤਰ੍ਹਾਂ ਲਿਖਿਆ ਹੈ, ਪਹਿਲਾ ਮਨੁੱਖ ਆਦਮ ਜਿਉਂਦਾ ਪਾਣੀ ਬਣ ਗਿਆ ਹੈ ਅਤੇ ਆਖਰੀ ਆਦਮ ਜੀਵਨ ਦੇਣ ਵਾਲੇ ਰੂਹ ਬਣ ਗਏ ਹਨ। ਪਰ ਜੋ ਪਹਿਲਾ ਹੈ, ਉਹ ਰੂਹਾਨੀ ਨਹੀਂ ਹੈ, ਸਗੋਂ ਜਿਸਮਾਨੀ ਹੈ ਅਤੇ ਉਸ ਦੇ ਬਾਅਦ ਰੂਹਾਨੀ ਹੈ। ਪਹਿਲਾ ਮਨੁੱਖ ਧਰਤੀ ਚੋਂ ਸੀ, ਮਿੱਟੀ ਦੇ ਮਿੱਟੀ ਦਾ, ਪਰ ਦੂਜਾ ਮਨੁੱਖ ਸਵਰਗ ਤੋਂ ਹੈ। ਮਿੱਟੀ ਤੋਂ ਬਣਿਆ ਮਨੁੱਖ ਜਿਸ ਤਰ੍ਹਾਂ ਦਾ ਸੀ, ਉਸ ਤਰ੍ਹਾਂ ਦੇ ਹੀ ਉਹ ਹਨ ਜੋ ਮਿੱਟੀ ਤੋਂ ਬਣੇ ਹਨ, ਅਤੇ ਜਿਸ ਤਰ੍ਹਾਂ ਦਾ ਸਵਰਗ ਦਾ ਮਨੁੱਖ ਹੈ, ਉਸ ਤਰ੍ਹਾਂ ਦੇ ਹੀ ਉਹ ਹਨ ਜੋ ਸਵਰਗ ਦੇ ਹਨ। ਜਿਸ ਤਰ੍ਹਾਂ ਅਸੀਂ ਮਿੱਟੀ ਦੇ ਮਨੁੱਖ ਦਾ ਰੂਪ ਧਾਰਨ ਕੀਤਾ ਹੈ, ਉਸੇ ਤਰ੍ਹਾਂ ਅਸੀਂ ਸਵਰਗ ਦੇ ਮਨੁੱਖ ਦਾ ਰੂਪ ਵੀ ਧਾਰਨ ਕਰਾਂਗੇ। ਇਹ ਪ੍ਰਭੂ ਦੀ ਬਾਣੀ ਹੈ।
ਖੁਦਾ ਦਾ ਸ਼ੁਕਰ ਹੋਵੇ।
ਸਭ ਭੈਣ ਭਰਾ ਪਾਕ ਅੰਜੀਲ ਦੇ ਲਈ ਖੜੇ ਹੋ ਜਾਵਾਂਗੇ।
ਤੇਰੇ ਕਲਾਮ ਦੀਆਂ।